ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਪ੍ਰੋਗਰਾਮ ਜਿਹੜੇ ਗੁਰਬਾਣੀ ਨੂੰ ਪਿਆਰ ਕਰਨ ਵਾਲੇ ਆ ਨਾ ਜੀ, ਗੁਰਬਾਣੀ ਦਾ ਉਚਾਰਨ ਸਿੱਖਣਾ ਚਾਹੁੰਦੇ ਆ, ਉਹਨਾਂ ਵਾਸਤੇ ਪ੍ਰੋਗਰਾਮ ਬਹੁਤ ਲਾਹੇਵੰਦ ਸਿੱਧ ਹੋਵੇਗਾ। ਇਹਨੂੰ ਮਿਸ ਨਾ ਕਰਿਓ, ਅੱਗੇ ਵੀ ਸੰਗਤ ਨਾਲ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸੰਗਤ ਜੀ, ਗੁਰਬਾਣੀ ਦਾ ਜਿਹੜਾ ਲੈਸਨ ਆ, ਉਚਾਰਨ ਦਾ ਲੈਸਨ, ਗੁਰਬਾਣੀ ਦਾ ਸ਼ੁੱਧ ਉਚਾਰਨ ਦਾ ਜਿਹੜਾ ਪੱਖ ਆ, ਉਹ ਕਿੱਥੋਂ ਆਰੰਭ ਹੁੰਦਾ ਹੈ? ਉਹ ਆਰੰਭ ਹੁੰਦਾ ਹੈ ਗੁਰਬਾਣੀ ਦੀ ਮੁਹਾਰਨੀ ਤੋਂ। ਹਾਂਜੀ, ਮੁਹਾਰਨੀ, ਜੇ ਇੱਕ ਵਾਰ ਤੁਸੀਂ ਮੁਹਾਰਨੀ ਦਾ ਅਭਿਆਸ ਕਰੋ, ਕਿਉਂਕਿ ਮੈਂ ਪਹਿਲਾਂ ਵੀ ਬੜੀ ਵਾਰ ਇਹ ਤੁਹਾਡੇ ਚਰਨਾਂ 'ਚ ਬੇਨਤੀ ਕੀਤੀ ਆ, ਅਰਜ਼ ਕੀਤੀ ਆ, ਜੇ ਗੁਰਬਾਣੀ ਦਾ ਅਸਲ ਦੇ ਵਿੱਚ ਤੁਸੀਂ ਉਚਾਰਨ, ਸ਼ੁੱਧ ਉਚਾਰਨ ਸਿੱਖਣਾ ਚਾਹੁੰਦੇ ਹੋ ਤੇ ਗੁਰਬਾਣੀ ਦੇ ਅੱਖਰ, ਅਲਫਾਬੈਟ, ਉਹਦੀਆਂ ਲਗਾ ਮਾਤਰਾ ਦਾ ਜਿਹੜੀ ਉਚਾਰਨ ਆ, ਜਿਹੜੀ ਲਗਾ ਮਾਤਰਾ ਦੀ ਸਾਊਂਡ ਆ, ਉਹ ਸਾਨੂੰ ਜ਼ਰੂਰ ਸਿੱਖ ਲੈਣੀ ਚਾਹੀਦੀ ਆ। ਬਹੁਤ ਲੰਮਾ ਜਿਹੜਾ ਉਹ ਸਮਾਂ ਨਹੀਂ ਲੱਗਦਾ ਸਿੱਖਣ ਵਾਸਤੇ। ਗੁਰਬਾਣੀ ਦਾ ਉਚਾਰਨ ਮੁਹਾਰਨੀ ਦੇ ਉੱਤੇ ਨਿਰਭਰ ਕਰਦਾ ਹੈ। ਮੈਂ ਤੁਹਾਡੇ ਨਾਲ ਆਹ ਜਿਹੜੀਆਂ ਸਾਊਂਡਸ ਨੇ ਇਹੀ ਸ਼ੇਅਰ ਕਰਨ ਜਾ ਰਿਹਾ, ਇਹਨੂੰ ਧਿਆਨ ਨਾਲ ਸੁਣੋ। ਆਹ ਜਿਹੜੀਆਂ ਤੁਸੀਂ ਸਕਰੀਨ ਦੇ ਉੱਤੇ ਲਿਖੀਆਂ ਹੋਈਆਂ ਸਾਊਂਡ ਵੇਖ ਰਹੇ ਹੋ, ਐੜਾ ਮੁਕਤਾ ਅ। ਹੁਣ ਐੜਾ ਮੁਕਤਾ ਅੱਖਰ ਆ, ਉਹਦੀ ਸਾਊਂਡ ਕੀ ਆ? ਅ। ਇਹਨੂੰ ਆ ਨਹੀਂ ਬਣਾਉਣਾ, ਇਹ ਆ ਅ। ਐੜਾ ਮੁਕਤਾ ਅ, ਐੜੇ ਕੰਨਾ ਆ। ਆ ਦੀ ਸਾਊਂਡ ਕੀ ਆ? ਇਹ ਆ ਕੰਨੇ ਦੀ ਸਾਊਂਡ ਆ, ਆ। ਕਿਉਂਕਿ ਕੋਈ ਵੀ ਅੱਖਰ ਆ ਨਾ ਜੀ, ਆਪਣੇ ਆਪ ਦੇ ਵਿੱਚ ਅੱਖਰ ਜਿਹੜਾ ਹੈ ਉਹ ਸਾਊਂਡ ਨਹੀਂ ਕਰਦਾ। ਅੱਖਰ ਦੇ ਨਾਲ ਜਦੋਂ ਸਵਰ ਮਿਲਦਾ ਹੈ ਤੇ ਉਸ ਸਵਰ ਦੇ ਨਾਲ ਜਦੋਂ ਲੱਗਦੀ ਸਾਊਂਡ ਲੱਗਦੀ ਆ ਤੇ ਉਹ ਅੱਖਰ ਜਿਹੜਾ ਹੈ ਉਹ ਫਿਰ ਸਾਊਂਡ ਕਰਦਾ ਹੈ। ਜਦੋਂ ਐੜਾ ਅੱਖਰ, ਐੜਾ ਅੱਖਰ ਆਪਣੇ ਆਪ ਦੇ ਵਿੱਚ ਇੱਕ ਸਵਰ ਆ, ਕਿਉਂਕਿ ਊੜਾ, ਐੜਾ ਤੇ ਈੜੀ ਪੰਜਾਬੀ ਦੇ ਇਹ ਜਿਹੜੇ ਆ ਤਿੰਨ ਅੱਖਰ ਜਿਹੜੇ ਆ ਇਹ ਸਵਰ ਆ। ਇਹਨਾਂ ਦੇ ਨਾਲ ਨਾਲ ਹਾਹਾ ਅੱਖਰ, ਯਈਆ ਅੱਖਰ, ਇਹ ਦੋ ਅੱਖਰ ਵੀ ਜਿਹੜੇ ਆ, ਇਹ ਅੱਖਰ ਵੀ ਸਵਰ ਵਿੱਚ ਹੀ ਆਉਂਦੇ ਆ। ਇਹ ਵੀ ਅੱਖਰਾਂ ਨੂੰ ਆਵਾਜ਼ ਦਿੰਦੇ ਆ, ਸਾਊਂਡ ਦਿੰਦੇ ਆ। ਸਵਰ ਅੱਖਰ ਅਸੀਂ ਕਿਹਨੂੰ ਕਹਿੰਦੇ ਆ? ਜਿਹੜੇ ਅੱਖਰ ਨੂੰ ਸਾਊਂਡ ਦਿੰਦੇ ਆ। ਤੋ ਅੱਖਰ ਆਪਣੇ ਆਪ ਵਿੱਚ ਸਾਊਂਡ ਨਹੀਂ ਕਰਦੇ, ਉਹਦੇ ਨਾਲ ਸਵਰ ਜਦੋਂ ਲੱਗ ਜਾਵੇ, ਫਿਰ ਲੱਗ ਮਾਤਰ ਦੀ ਸਾਊਂਡ ਲੱਗ ਜਾਏ, ਫਿਰ ਉਹ ਅੱਖਰ ਆਵਾਜ਼ ਦੇਣ ਲੱਗ ਪੈਂਦਾ। ਸੋ ਇਸ ਕਰਕੇ ਮੁਹਾਰਨੀ ਨੂੰ ਸਮਝ ਲਓ। ਐੜਾ ਮੁਕਤਾ ਅ, ਇਹ ਮੁਕਤੇ ਅੱਖਰ ਦੀ ਸਾਊਂਡ ਆ ਅ। ਜਿੱਦਾਂ ਕ, ਖ, ਗ, ਇਹ ਮੁਕਤੇ ਅੱਖਰ ਦੀ ਸਾਊਂਡ ਆ। ਜਿੱਦਾਂ ਗੁਰਬਾਣੀ ਵਿੱਚ ਮੁਕਤੇ ਅੱਖਰ ਆਏ ਆ, ਐਸਾ ਨਹੀਂ ਵੀ ਨਹੀਂ ਆਏ। ਤੁਸੀਂ ਨ ਅੱਖਰ ਜਿਹੜਾ ਹੈ, ਉਹ ਬਹੁਤ ਵਾਰ ਅਸੀਂ ਨ ਅੱਖਰ ਮੁਕਤਾ ਰੂਪ ਹੀ ਅਸੀਂ ਦੇਖਦੇ ਆ।
ਬਹੁਤਾ ਦੂਰ ਨਹੀਂ, ਗੁਰਬਾਣੀ ਦੇ ਵਿੱਚ ਜਦੋਂ ਆਰੰਭਤਾ ਹੁੰਦੀ, ਜਪਜੀ ਸਾਹਿਬ ਜੀ ਦਾ ਪਾਠ ਅਸੀਂ ਕਰਦੇ ਆ ਨਾ, ਤੇ ਜਪਜੀ ਸਾਹਿਬ ਦੀ ਪਾਵਨ ਬਾਣੀ ਵਿੱਚ ਪਹਿਲੀ ਪੰਕਤੀ ਜਦੋਂ ਆਉਂਦੀ ਹੈ, ਪਹਿਲੀ ਪੌੜੀ ਦੇ ਪਾਠ ਵਿੱਚ, ਸੋਚੈ ਸੋਚ, ਅੱਗੇ ਕੀ ਆ? ਮੁਕਤਾ ਅੱਖਰ ਨ, ਸੋਚੈ ਸੋਚ ਨ ਹੋਵਈ, ਨ, ਨੰਨੇ ਅੱਖਰ ਵਿੱਚ ਐੜੇ ਅੱਖਰ ਦੀ ਸਾਊਂਡ ਆ, ਨ ਹੋਵਈ ਜੇ ਸੋਚੀ ਲੱਖ ਵਾਰ। ਵਾਰ, ਆ ਦੀ ਸਾਊਂਡ ਆ ਰਹੀ ਆ। ਵਾਰ, ਵਾਵੇ ਨੂੰ ਕੰਨਾ, ਆ ਦੀ ਸਾਊਂਡ, ਆਰ, ਵਾਰ। ਸਮਝ ਰਹੇ ਹੋ ਜੀ? ਐੜਾ ਮੁਕਤਾ ਅ, ਐੜੇ ਕੰਨਾ ਆ, ਵਾਰ। ਇਸੇ ਤਰ੍ਹਾਂ ਐੜਾ ਮੁਕਤਾ ਅ, ਐੜਾ ਕੰਨਾ ਆ, ਈੜੀ ਸਿਹਾਰੀ ਏ, ਏ ਦੀ ਸਾਊਂਡ ਆਂਦੀ ਏ। ਇੱਕ ਤਾਂ A for Apple ਆ ਨਾ ਜੀ, ਏ, ਉਹ ਲਮਕਾ ਕੇ ਪ੍ਰੋਨਾਂਸ ਹੁੰਦਾ, ਪਰ ਇੱਥੇ ਆ ਈੜੀ ਸਿਹਾਰੀ ਏ। ਜਦੋਂ ਸਿਹਾਰੀ ਦੀ ਸਾਊਂਡ ਆਉਣੀ ਆ ਨਾ, ਉਹਦੇ ਵਿੱਚ ਜਿਹੜਾ ਹੈ ਅਸੀਂ ਬਹੁਤਾ ਲਮਕਾ ਨਹੀਂ ਦੇਣਾ। ਸਿਹਾਰੀ ਦੀ ਸਾਊਂਡ ਵਿੱਚ ਇੰਨਾ ਹੀ ਬਸ ਸਾਊਂਡ ਦਾ, ਇੰਨੀ ਹੀ ਆਵਾਜ਼ ਆਏਗੀ, ਇੰਨੀ ਹੀ ਸਾਊਂਡ ਆਏਗੀ, ਇਹ ਬਸ ਇੰਨਾ ਕੀ। ਜਿੱਦਾਂ ਜੱਜੇ ਸਿਹਾਰੀ ਜੇ, ਸੱਸੇ ਸਿਹਾਰੀ ਸੇ, ਕੱਕੇ ਸਿਹਾਰੀ ਕੇ, ਕੇ, ਇੰਨੀ ਕੀ ਸਾਊਂਡ ਆਏਗੀ। ਇਸੇ ਤਰ੍ਹਾਂ ਫਿਰ ਈੜੀ ਬਿਹਾਰੀ ਈ, ਈ, ਈ ਦੀ ਸਾਊਂਡ, ਇਹਨੂੰ ਖਿਆਲ 'ਚ ਰੱਖੋ। ਇਹੀ ਸਾਰੀ ਗੁਰਬਾਣੀ ਵਿੱਚ ਸਾਊਂਡਸ ਚੱਲ ਰਹੀਆਂ ਨੇ, ਇਹੀ ਸਾਰੀ ਗੁਰਬਾਣੀ 'ਚ ਸਾਊਂਡਸ ਨੇ। ਜਿੱਦਾਂ ਸੱਸੇ ਲਾਂ ਈੜੀ ਬਿਹਾਰੀ ਸੇਈ, ਇਸੇ ਤਰ੍ਹਾਂ ਕੇਈ, ਜਿਨ੍ਹਾਂ ਦਿਸੰਦੜਿਆਂ ਦੁਰਮਤ ਵੰਝੈ ਮਿੱਤਰ ਅਸਾਡੜੈ ਸੇਈ, ਦੁਰਮਤ ਵੰਝੈ ਮਿੱਤਰ ਅਸਾਡੜੇ ਸੇਈ, ਹਉ ਟੁਟੇਂਦੀ ਜਗ ਸਬਾਇਆ ਜਨ ਨਾਨਕ ਵਿਰਲੇ ਕੇਈ, ਵਿਰਲੇ ਕੇਈ, ਈ, ਈ ਦੀ ਸਾਊਂਡ। ਇਸੇ ਤਰ੍ਹਾਂ ਅੱਗੇ ਸਾਊਂਡਸ ਨੇ, ਊੜੇ ਔਂਕੜ ਓ, ਓ ਦੀ ਸਾਊਂਡ ਆਏਗੀ, ਓ, ਹਲਕੀ ਜਿਹੀ ਸਾਊਂਡ। ਊੜੇ ਦੁਲੈਂਕੜ ਊ, ਊ, ਓ, ਓ ਉਪਾ ਉੱਤੇ ਨੂੰ ਸਾਊਂਡ ਜਾ ਰਹੀ, ਓ, ਫਿਰ ਊ ਨੀਚੇ ਨੂੰ ਸਾਊਂਡ ਜਾ ਰਹੀ ਆ, ਥੱਲੇ ਨੂੰ ਸਾਊਂਡ ਜਾ ਰਹੀ ਆ। ਫਿਰ ਉਹਦੇ ਤੋਂ ਅੱਗੇ ਈੜੀ ਲਾਂ ਏ, ਐੜੇ ਦੁਲਾਵਾਂ ਐ, ਐ ਦੀ ਸਾਊਂਡ ਕਿੰਨੀ ਹੁੰਦੀ ਆ? ਸੋਚੈ, ਕੂੜੈ, ਚੁੱਪੈ, ਪੈ, ਸੋਚੈ, ਚੈ ਦੀ ਸਾਊਂਡ ਆ ਰਹੀ ਆ। ਦੁਲਾਵਾਂ ਅੱਖਰ ਦੀ ਸਾਊਂਡ ਦਾ ਬਹੁਤ ਖਿਆਲ ਰੱਖਿਆ ਕਰੋ ਸੰਗਤ ਜੀ। ਐ, ਐ ਦੀ ਸਾਊਂਡ ਆ ਰਹੀ ਆ, ਏ, ਐ।
ਸਮਝ ਰਹੇ ਹੋ ਜੀ? ਬਹੁਤ ਸੌਖਾ ਵਾ ਜੇ ਅਸੀਂ ਥੋੜ੍ਹਾ ਜਿਹਾ ਨੁਕਤਾ ਸਮਝ ਗਏ। ਅ, ਆ, ਏ, ਈ, ਓ, ਊ, ਏ, ਐ, ਫਿਰ ਓ, ਓ ਦੀ ਸਾਊਂਡ, ਹੋੜੇ ਦੀ ਸਾਊਂਡ ਓ, ਫਿਰ ਐੜੇ ਕਨੌੜਾ ਔ, ਔ ਦੀ ਸਾਊਂਡ। ਇਸੇ ਤਰ੍ਹਾਂ ਫਿਰ ਐੜੇ ਟਿੱਪੀ ਅੰਗ, ਫਿਰ ਐੜੇ ਕੰਨਾ ਉੱਪਰ ਬਿੰਦੀ ਆ, ਇਹ ਨਾਸਕੀ ਸਾਊਂਡ ਆ, ਅੰਗ, ਆ। ਤੋ ਇਹ ਮੁਹਾਰਨੀ ਦੀਆਂ ਸਾਊਂਡਸ ਨੇ ਜੀ। ਜੇ ਇਹਨੂੰ ਤੁਸੀਂ ਪਕੜ ਵਿੱਚ ਲੈ ਆਏ, ਅ, ਆ, ਏ, ਈ, ਓ, ਊ, ਏ, ਫਿਰ ਐ, ਓ, ਔ, ਅੰਗ, ਆ, ਇਹ ਸਾਊਂਡਸ ਨੂੰ ਪਕੜ ਵਿੱਚ ਲੈ ਆਓ, ਗੁਰਬਾਣੀ ਪੜ੍ਹਨੀ ਤੁਹਾਡੇ ਵਾਸਤੇ, ਸਾਡੇ ਸਾਰਿਆਂ ਵਾਸਤੇ ਇੰਜ ਆਖਾਂ, ਬਹੁਤ ਈਜ਼ੀ ਹੋ ਜਾਏਗੀ। ਇਸ ਨੂੰ ਵੱਧ ਤੋਂ ਵੱਧ ਸੰਗਤ ਨਾਲ ਸ਼ੇਅਰ ਜ਼ਰੂਰ ਕਰਿਓ। ਸਾਰਿਆਂ ਦਾ ਧੰਨਵਾਦ।